ਸੰਗਰੂਰ ਦੇ ਨਾਲ ਪੈਂਦੇ ਪਿੰਡ ਇਲਵਾਲ ਦੇ ਵਿੱਚ ਇੱਕ ਗੁਰੂ ਘਰ ਦੇ ਵਿੱਚ ਮੂਰਤੀ ਦੇ ਸਥਾਪਿਤ ਨੂੰ ਲੈ ਕੇ ਵਿਵਾਦ ਖੜਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪਿੰਡ ਦੇ ਲੋਕਾਂ ਦੇ ਵੱਲੋਂ ਜਿਹੜੀਆਂ ਸਿੱਖ ਸੰਗਤਾਂ ਨੇ ਉਹਨਾਂ ਦੇ ਵੱਲੋਂ ਕੋਰਟ ਦਾ ਰੁਖ ਕੀਤਾ ਗਿਆ ਤਾਂ ਉਹ ਕੇਸ ਜਿੱਤ ਜਾਂਦੇ ਨੇ, ਜਿਸ ਤੋਂ ਬਾਅਦ ਵੀ ਇਹ ਵਿਵਾਦ ਖਤਮ ਨਹੀਂ ਹੋਇਆ, ਕਿਉਂਕਿ ਦੂਜੀ ਧਿਰ ਵਾਲੇ ਕਹਿੰਦੇ ਨੇ ਕਿ ਇੱਥੇ ਮੰਦਿਰ ਬਣਨਾ ਸੀ ਪਰ ਇੱਥੇ ਧੱਕੇ ਨਾਲ ਗੁਰਦੁਆਰਾ ਸਾਹਿਬ ਬਣਾਇਆ ਗਿਆ, ਜਿਹਦੇ ਚੱਲਦੇ ਉਹ ਚਾਹੁੰਦੇ ਨੇ ਕਿ ਇੱਥੇ ਮੰਦਿਰ ਹੀ ਸਥਾਪਿਤ ਹੋਵੇ। ਸਭ ਤੋਂ ਪਹਿਲਾਂ ਅਸੀਂ ਪਹਿਲੀ ਧਿਰ ਦੀ ਗੱਲਬਾਤ ਸੁਣਦੇ ਹਾਂ, ਜਿਹੜੇ ਕਿ ਇੱਥੇ ਗੁਰੂ ਘਰ ਨੂੰ ਲੈ ਕੇ ਜਿਨ੍ਹਾਂ ਨੇ ਇਹ ਕੇਸ ਜਿੱਤਿਆ।
ਇਹਦਾ ਇਹ ਰੌਲਾ ਜੀ ਕਿ ਸਾਡਾ ਸੱਤ ਅੱਠ ਸਾਲ ਤੋਂ ਕੇਸ ਚੱਲ ਰਿਹਾ ਸੀ, ਜਿਹੜਾ ਕੋਰਟ ਨੇ ਸਾਡੇ ਹੱਕ ਦੇ ਵਿੱਚ ਇਹ ਕੇਸ ਕਰ ਦਿੱਤਾ ਜੀ। ਤੇ ਅਸੀਂ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਸਾਡਾ ਹੱਕ ਦਵਾਇਆ ਜਾਵੇ ਜੀ। ਉਹ ਕਦੇ ਕਹਿੰਦੇ ਅਸੀਂ ਕੰਧ ਕਢਾ ਦਾਂਗੇ, ਇਹ ਕਰ ਦਾਂਗੇ ਜੀ। ਦੱਸੋ ਕੀ ਕਰੀਏ ਅਸੀਂ?
ਜਿਹੜੇ ਤੁਹਾਡੇ ਕੋਰਟ ਦੇ ਆਰਡਰ ਹੋਏ ਨੇ, ਉਹ 'ਚ ਕੰਧ ਦਾ ਆਰਡਰ ਹੈਗਾ?
ਨਾ, ਕੋਈ ਆਰਡਰ ਨਹੀਂ ਹੈਗਾ ਜੀ।
ਕੀ ਆਰਡਰ ਉਸ 'ਚ?
ਉਹਦੇ ਮਤਲਬ ਕਿ ਗੁਰਦੁਆਰੇ ਦੇ ਹੱਕ 'ਚ ਹੋ ਗਈ ਜੀ। ਸਿਰਫ ਇਹ ਜਿਹੜਾ ਆਹ ਕਮਰਾ ਬਣਿਆ ਹੋਇਆ, ਇਹਦੀ ਕੱਚੀ ਸਟੇ ਹੋਈ ਹੋਈ ਹੈ ਵੀ ਇਹਨੂੰ ਤੁਸੀਂ ਛੇੜਛਾੜ ਨਹੀਂ ਕਰ ਸਕਦੇ।
ਅੱਛਾ, ਹੁਣ ਸਟੇ 'ਚ ਕੀ ਹੈ? ਹੁਣ ਆਰਡਰ 'ਚ ਕੀ ਆਏਗਾ?
ਆਰਡਰ 'ਚ ਤਾਂ ਗੁਰਦੁਆਰੇ ਦੇ ਹੱਕ 'ਚ ਹੈ ਜੀ ਇਹ।
ਵੀ ਜੋ ਮਰਜ਼ੀ ਕਰੋ ਤੁਸੀਂ।
ਜੋ ਮਰਜ਼ੀ ਕਰੋ ਵੀ ਤੁਸੀਂ ਇੱਧਰ ਉੱਧਰ ਜੋ ਮਰਜ਼ੀ ਕਰ ਸਕਦੇ ਹੋ, ਸਿਰਫ ਆਹ ਕਮਰੇ ਨੂੰ ਨਹੀਂ ਛੇੜ ਸਕਦੇ।
ਕੀ ਇਸ ਕਮਰੇ 'ਚ ਕੀ ਹੈਗਾ?
ਇਹ ਕਮਰੇ 'ਚ ਮੂਰਤੀ ਰੱਖੀ ਹੋਈ ਹੈ ਜੀ, ਭਗਤ ਰਵਿਦਾਸ ਦੀ ਮੂਰਤੀ ਰੱਖੀ ਹੋਈ ਹੈ ਜੀ।
ਕਿਹੜੀ?
ਸਰ, ਅਸੀਂ ਸਾਡਾ ਕੇਸ ਹੱਕ 'ਚ ਹੋ ਗਿਆ ਜੀ ਅਤੇ ਰੌਲਾ ਇਸ ਗੱਲ ਦਾ ਜੀ, ਇੱਥੇ ਮੂਰਤੀ ਦਾ ਵਿਵਾਦ ਆ ਜਿਹੜਾ ਉਹ ਗੁਰਦੁਆਰਾ ਸਾਹਿਬ 'ਚ ਨਹੀਂ ਹੋਣਾ ਚਾਹੀਦਾ, ਇਹ ਮੂਰਤੀ ਇੱਥੋਂ ਹਟਾਈ ਜਾਵੇ। ਅਤੇ ਅਸੀਂ ਡਿਪਟੀ ਸਾਹਿਬ ਲਈ ਵੀ ਗਏ ਸੀ, ਉਹਨਾਂ ਨੇ ਸਾਨੂੰ ਇਹੀ ਕਿਹਾ ਵੀ ਇੱਥੇ ਵਿਚਾਲੇ ਕੰਧ ਕੱਢੀ ਜਾਵੇ ਜੀ, ਅਤੇ ਅਸੀਂ ਇਸ ਦੇ ਹੱਕ 'ਚ ਨਹੀਂ ਕੰਧ ਦੇ। ਜੋ ਵੀ ਹੈ ਸਾਡਾ ਸਾਰਾ ਗੁਰਦੁਆਰਾ ਸਾਹਿਬ ਦਾ ਹੈ ਅਤੇ ਸਾਡੀ ਸੁਣਵਾਈ ਨਹੀਂ ਹੋ ਰਹੀ, ਪ੍ਰਸ਼ਾਸਨ ਸਾਡੀ ਸੁਣਵਾਈ ਨਹੀਂ ਕਰਦਾ ਜੀ ਪੂਰੀ। ਅਤੇ ਅਸੀਂ ਸਿੰਘ ਜਥੇਬੰਦੀਆਂ ਨੂੰ ਵੀ ਬੁਲਾਇਆ ਸੀਗਾ ਜਾਂ ਅਤੇ ਡਿਪਟੀ ਸਾਹਿਬ ਨਹੀਂ ਆਏ, ਉਸ ਕਰਕੇ ਸਿੰਘ ਸਿੱਖ ਜਥੇਬੰਦੀਆਂ ਵੀ ਇੱਥੋਂ ਫਿਰ ਉਹ ਕਰ ਗਈਆਂ ਜੀ।
ਗੁਰੂ ਘਰ ਦੇ ਵਿੱਚ ਇਹ ਰਿਵਾਜ ਹੈ ਮੂਰਤੀਆਂ ਰੱਖਣ ਦਾ?
ਨਹੀਂ, ਕੋਈ ਰਿਵਾਜ਼ ਨਹੀਂ, ਕੋਈ ਮਾਨਤਾ ਨਹੀਂ ਜੀ। ਆਪਾਂ ਜੇ ਭਗਤ ਰਵਿਦਾਸ ਜੀ ਦੀ ਬਾਣੀ ਅਨੁਸਾਰ ਦੇਖੀਏ ਜੀ, ਉਹ ਖੰਡਨ ਕੀਤਾ ਗਿਆ ਜੀ ਮੂਰਤੀ ਦਾ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ, ਜੋ ਸਾਨੂੰ ਕੋਰਟ ਨੇ ਫੈਸਲਾ ਦਿੱਤਾ ਉਹਦੀ ਪੂਰੀ ਸੁਣਵਾਈ ਹੋਣੀ ਚਾਹੀਦੀ ਆ। ਜੋ ਸਾਡਾ ਕੰਮ ਰੁਕਿਆ ਗਿਆ ਉਹਨੂੰ ਤੁਰੰਤ ਚਾਲੂ ਕਰਾਉਣਾ ਚਾਹੀਦਾ ਜੀ।
ਜੇ ਇਨਸਾਫ ਨਹੀਂ ਮਿਲਦਾ ਤਾਂ ਅਗਲਾ ਸੰਘਰਸ਼ ਕੀ ਹੋਵੇਗਾ?
ਅਗਲਾ ਸੰਘਰਸ਼ ਜੀ ਫਿਰ ਜਥੇਬੰਦੀਆਂ 'ਤੇ ਹੋਊਗਾ ਜੀ। ਨਿਹੰਗ ਸਿੰਘ ਜਥੇਬੰਦੀਆਂ ਆਉਣਗੀਆਂ, ਛਾਉਣੀਆਂ ਲੱਗਣਗੀਆਂ ਜੀ। ਫਿਰ ਉਸ ਤੋਂ ਬਾਅਦ ਤਾਂ ਪ੍ਰਸ਼ਾਸਨ ਆਪ ਜ਼ਿੰਮੇਵਾਰ ਹੋਊਗਾ ਜੀ ਇਸ ਗੱਲ ਦਾ। ਸਾਡੇ ਤੇ ਹੱਕ 'ਚ ਕੁਛ ਨਹੀਂ ਰਹਿਣਾ ਜੀ ਇੱਥੇ।
ਉੱਥੇ ਇਸ ਮਾਮਲੇ ਨੂੰ ਲੈ ਕੇ ਜੇਕਰ ਦੂਜੀ ਧਿਰ ਦੀ ਗੱਲ ਕਰੀਏ, ਜਿਹੜੇ ਕਿ ਇਸ ਥਾਂ ਦੇ ਉੱਤੇ ਮੰਦਿਰ ਬਣਾਉਣਾ ਚਾਹੁੰਦੇ ਨੇ, ਤਾਂ ਉਹਨਾਂ ਨੇ ਇਸ ਨੂੰ ਲੈ ਕੇ ਕੀ ਕਿਹਾ, ਤੁਸੀਂ ਉਹ ਵੀ ਸੁਣ ਲਓ।
ਦੇਖੋ ਜੀ, ਇਹ ਜਿਹੜਾ ਮੰਦਿਰ ਹੈ ਇਹ ਘੱਟੋ ਘੱਟ ਸੱਠ ਸਾਲਾਂ ਤੋਂ ਇੱਥੇ ਪਹਿਲਾਂ ਬਿਰਾਜਮਾਨ ਹੈਗਾ ਜੀ, ਠੀਕ ਹੈ ਜੀ। ਅਤੇ ਹੁਣ ਇਹ ਨੀਵਾਂ ਹੋਣ ਕਰਕੇ, ਛੋਟਾ ਹੋਣ ਕਰਕੇ ਇਹ ਇਮਾਰਤ ਸਾਰੇ ਵਿਹੜੇ ਨੇ, ਸਾਰੇ ਪਿੰਡ ਨੇ, ਸਾਰੇ ਨਗਰ ਨੇ ਇਕੱਠੀ ਹੋ ਕੇ ਬਣਵਾਈ ਬਣਾਈ ਸੀ ਵੀ ਵੱਡਾ ਮਹਾਲ ਬਣਾਇਆ ਸੀ ਮੰਦਿਰ ਦਾ। ਇੱਥੇ ਕੋਈ ਗੁਰਦੁਆਰਾ ਨਹੀਂ ਹੈਗਾ।
ਤੇ ਇਹਨਾਂ ਨੇ ਸਾਡੀ ਜਿਹੜੀ ਬੱਲਾ ਸਾਹਿਬ ਤੋਂ ਬੀੜ ਲੈ ਕੇ ਆਏ ਸੀ, ਸ- ਸ- ਪੁਰਾਣਾ ਸਰਪੰਚ, ਇਹਨਾਂ ਦੀ ਡੈਥ ਹੋ ਗਈ, ਵੀ ਉਹ ਉਹ ਵੀ ਇਹਨਾਂ ਨੇ ਬੀੜ ਕਿਤੇ ਗੁੰਮ ਕੀਤੀ ਹੋਈ ਆ। ਇਹਨਾਂ ਨੇ ਲਿਆ ਕੇ ਮਹਾਰਾਜ ਦੀ ਬੀੜ ਰਾਤ ਨੂੰ ਚੋਰੀਓਂ ਇੱਥੇ ਰੱਖੀ ਆ ਤੇ ਸਾਡੀ ਉਹ ਜਿਹੀ ਬੀੜ ਹੈ ਉਹ ਖਤਮ, ਪਤਾ ਨਹੀਂ ਕਿੱਥੇ ਗਾਇਬ ਕੀਤੀ ਆ, ਉਹਦਾ ਕੋਈ ਪਤਾ ਨਹੀਂ ਲੱਗ ਰਿਹਾ। ਤੇ ਜੋ ਨਿਸ਼ਾਨ ਸਾਹਿਬ ਹੈ ਇਹ ਤੁਸੀਂ ਦਿਖਾਓ ਜੀ, ਵੀ ਇਹ ਵੀ ਹਰ ਹਰ ਦਾ ਲੱਗਿਆ ਹੋਇਆ, ਠੀਕ ਹੈ। ਇਹਨਾਂ ਨੇ ਜਿਹੜਾ ਨਿਸ਼ਾਨ ਸਾਹਿਬ ਉੱਪਰ ਲਾਇਆ ਇਮਾਰਤ ਦੇ, ਕਦੇ ਉੱਪਰ ਨਿਸ਼ਾਨ ਸਾਹਿਬ ਨਹੀਂ ਲੱਗਦੇ ਹੁੰਦੇ। ਜੇ ਸਾਡੀ ਸਹਿਮਤੀ ਹੁੰਦੀ ਤਾਂ ਉਹ ਨਿਸ਼ਾਨ ਸਾਹਿਬ ਧਰਤੀ ਤੇ ਲੱਗਿਆ ਹੁੰਦਾ।
ਨਹੀਂ, ਉਹ ਰੌਲਾ ਕੀ ਹੈ?
ਰੌਲਾ ਇਹ ਹੈ ਜੀ ਵੀ ਇਹ ਜਿਹੜੀ ਜਗ੍ਹਾ ਇਹ ਸਾਰੀ ਮੰਦਿਰ ਦੇ ਨਾਂ ਆ। ਇਹ ਕੋਈ ਇੱਥੇ ਗੁਰਦੁਆਰੇ ਦਾ ਸਾਡਾ ਪਹਿਲਾਂ ਤੋਂ ਸ਼ੁਰੂ ਤੋਂ ਮੰਦਿਰ ਦੇ ਨਾਂ ਜਗ੍ਹਾ, ਮੰਦਰ ਹੀ ਹੈਗਾ, ਮੰਦਰ ਹੀ ਰਹੂਗਾ।
ਨਹੀਂ, ਉਹ ਕੀ ਕਹਿੰਦੇ ਗੁਰਦੁਆਰਾ ਸਾਹਿਬ ਬਣਾਉਣਾ?
ਹਾਂਜੀ, ਉਹਨਾਂ ਉਹ ਇਹ ਧੱਕੇ ਨਾਲ ਸਾਡੇ ਨਾਲ ਧੱਕਾ ਹੋ ਰਿਹਾ ਜੀ। ਤੇ ਜਿਹੜੀ ਇਹ ਕਹਿ ਰਹੇ ਨੇ ਵੀ ਸਾਡੀ ਪ੍ਰਸ਼ਾਸਨ ਮਦਦ ਨਹੀਂ ਕਰਦਾ, ਮਦਦ ਸਰਪੰਚ ਇਸ ਨੇ ਪ੍ਰਸ਼ਾਸਨ ਦਾ ਤਾਂ ਹਜੇ ਇਹਦੇ ਵਿੱਚ ਕੋਈ ਲਿੰਕ ਨਹੀਂ ਹੈਗਾ। ਪ੍ਰਸ਼ਾਸਨ ਤਾਂ ਹਜੇ ਆਊਗਾ, ਬੁਲਾਇਆ ਸੀ ਪ੍ਰਸ਼ਾਸਨ ਨੇ, ਹਜੇ ਤਾਂ ਪ੍ਰਸ਼ਾਸਨ ਨੇ ਕੋਈ ਫੈਸਲਾ ਨਹੀਂ ਦਿੱਤਾ। ਜਿਹੜਾ ਇਹ ਕਹਿ ਰਹੇ ਨੇ ਵੀ ਡਿਪਟੀ ਸਾਹਿਬ ਨੇ ਕਹਿਤਾ ਵੀ ਕੰਧ ਕੱਢਾਂਗੇ, ਐਂ ਕਰਾਂਗੇ, ਬਾਹ ਕਰਾਂਗੇ। ਦੂਜਾ ਨੰਬਰ ਇਹ ਸਾਨੂੰ ਕਹਿੰਦੇ ਨੇ ਵੀ ਅਸੀਂ ਸੌਣੀਆਂ ਬਿਠਾਵਾਂਗੇ, ਇਹਨਾਂ ਨੂੰ ਐਂ ਕਰਾਂਗੇ, ਬਾਹ ਕਰਾਂਗੇ, ਦਬਕੇ ਮਾਰਦੇ ਨੇ ਜੀ। ਵੀ ਸਾਡਾ ਵੀ ਬੇਨਤੀ ਸੁਣਨੀ ਚਾਹੀਦੀ ਆ।
ਸੋ ਦੱਸ ਦਈਏ ਕਿ ਗੁਰੂ ਘਰ ਦੀ ਸੰਗਤ ਨੇ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦਾ ਮਸਲਾ ਜਲਦ ਹੱਲ ਨਾ ਕੀਤਾ ਗਿਆ ਤਾਂ ਉਹ ਧਰਨਾ ਪ੍ਰਦਰਸ਼ਨ ਕਰਨਗੇ। ਤਾਂ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਕਦੋਂ ਇਸ ਵਿਵਾਦ ਨੂੰ ਖਤਮ ਕਰਵਾਇਆ ਜਾਂਦਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।